ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਨਾਲ ਸਾਂਝ ਪਾਈਏ। ਇੱਕ ਸਮੇਂ ਦੀ ਗੱਲ ਹੈ, ਰਾਤ ਦੇ ਤਿੰਨ ਕੁ ਵਜੇ ਦਾ ਸਮਾਂ ਹੋਵੇਗਾ। ਬਾਬਾ ਜੀ ਆਪ ਕੁਟੀਆ ਵਿੱਚ ਬੈਠੇ ਸਨ ਅਤੇ ਨਾਲ ਕਾਫੀ ਸ਼ਰਧਾਲੂ ਬੈਠੇ ਸਨ। ਬੜਾ ਆਨੰਦ ਬਣਿਆ ਹੋਇਆ ਸੀ। ਆਪ ਜੀ ਨੇ ਨੇਤਰ ਖੋਲ੍ਹੇ ਅਤੇ ਆਪਣੇ ਸ਼ਰਧਾਲੂ ਨੂੰ ਕਿਹਾ ਕਿ ਭਾਈ ਘੋੜੇ ਕੱਸੋ, ਚੱਲੀਏ, ਦੀਨਾਨਗਰ ਜਾਣਾ ਹੈ। ਉਹ ਆਪਦੇ ਪਿਆਰਿਆਂ ਨੇ ਸਾਈਕਲ ਉਸੇ ਵੇਲੇ ਤਿਆਰ ਕਰ ਲਏ, ਕਿਉਂਕਿ ਬਾਬਾ ਜੀ ਘੋੜੇ ਸਾਈਕਲਾਂ ਨੂੰ ਕਹਿੰਦੇ ਹੁੰਦੇ ਸਨ। ਸੰਗਤ ਦੇ ਰੂਪ ਵਿੱਚ ਬਾਣੀ ਪੜ੍ਹਦੇ ਹੋਏ ਸਾਰੇ ਤੁਰ ਪਏ। ਰਾਹ ਦੇ ਵਿੱਚ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇ ਜੈਕਾਰੇ ਲਾਉਂਦੇ, ਸਾਈਕਲ ਉੱਡਦੇ ਘੋੜੇ ਜਾ ਰਹੇ ਸਨ। ਉਹਨਾਂ ਦਿਨਾਂ ਵਿੱਚ ਪੰਜਾਬ ਦੇ ਹਾਲਾਤ ਕੋਈ ਠੀਕ ਨਹੀਂ ਸਨ। ਲੋਕ ਵਿਚਾਰੇ ਡਰਦੇ ਮਾਰੇ ਘਰਾਂ ਤੋਂ ਅੰਦਰ ਵੀ ਵਧੇਰਾ ਸਮਾਂ ਰਹਿੰਦੇ ਸੀ। ਦੀਨਾਨਗਰ ਜਾ ਕੇ ਸ਼ਰਧਾਲੂਆਂ ਨੂੰ ਪੁੱਛਿਆ ਕਿ ਕਿੱਧਰ ਜਾਣਾ ਹੈ। ਆਪ ਨੇ ਹੱਥ ਨਾਲ ਇਸ਼ਾਰਾ ਕੀਤਾ, ਥਾਣੇ ਦੇ ਲਾਗੋਂ ਸੱਜੇ ਪਾਸੇ ਵਾਲੀ ਸੜਕ 'ਤੇ ਤੁਰ ਪਏ। ਅੱਗੇ ਜਾ ਕੇ ਇੱਕ ਡੇਰੇ ਵੱਲ ਸਾਈਕਲ ਮੋੜ ਲਏ। ਜਦੋਂ ਉਸ ਘਰ ਵਾਲਿਆਂ ਨੇ ਉੱਚੀ ਉੱਚੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਦੇ ਜੈਕਾਰੇ ਸੁਣੇ ਤਾਂ ਉਹਨਾਂ ਸੋਚਿਆ ਕਿ ਸ਼ਾਇਦ ਖਾੜਕੂ ਸਿੰਘ ਆ ਗਏ ਹਨ। ਉਹ ਵਿਚਾਰੇ ਡਰਦੇ ਮਾਰੇ ਇੱਧਰ ਉੱਧਰ ਹੋ ਗਏ। ਆਲੇ ਦੁਆਲੇ ਇੱਕ ਦੋ ਹੋਰ ਡੇਰਿਆਂ 'ਚ ਵੀ ਆਵਾਜ਼ ਸੁਣੀ। ਕੁਝ ਦੇਰ ਬਾਅਦ ਉਹਨਾਂ ਦੇਖਿਆ ਕਿ ਇਹ ਤਾਂ ਘੁੰਮਣਾ ਵਾਲੇ ਸੰਤ ਹਨ। ਸਾਰੇ ਲੋਕ ਆ ਕੇ ਪੈਰੀਂ ਪਏ, ਖੁਸ਼ੀ ਅਤੇ ਆਨੰਦ ਬਣ ਗਈ। ਲੰਗਰ ਤਿਆਰ ਹੋ ਗਿਆ, ਲੱਸੀ ਬਾਟਾ ਤਿਆਰ ਹੋਇਆ, ਸੰਗਤਾਂ ਛਕਣ ਲੱਗ ਪਈਆਂ, ਗੁਰਬਾਣੀ ਦੇ ਪ੍ਰਵਾਹ ਚੱਲ ਪਏ ਅਤੇ ਦਿਨ ਦਾ ਚੜ੍ਹਾਅ ਹੋ ਗਿਆ। ਇੰਨੇ ਚਿਰ ਨੂੰ ਇੱਕ ਮੋਟਾ ਅਤੇ ਲੰਮਾ ਸਾਰਾ ਸੱਪ ਪੈਲੀਆਂ ਵੱਲੋਂ ਆਇਆ ਅਤੇ ਸਾਰੀ ਸੰਗਤ ਪਿੱਛੇ ਹੋ ਕੇ ਬੈਠ ਗਈ। ਇੱਕ ਦੋ ਜਾਣਿਆਂ ਨੇ ਫਟਾਫਟ ਸੋਟਾ ਲਿਆਂਦਾ ਅਤੇ ਉਹ ਸੱਪ ਨੂੰ ਮਾਰਨ ਲੱਗੇ ਅਤੇ ਪਰ ਇੱਧਰ ਬਾਬਾ ਜੀ ਨੇ ਇਸ਼ਾਰਾ ਕਰਕੇ ਰੋਕ ਦਿੱਤਾ ਕਿ ਭਾਈ ਸੱਪ ਨੂੰ ਕੁਛ ਨਹੀਂ ਕਹਿਣਾ। ਇਹ ਜਿੰਨੇ ਵੀ ਸਰੀਰ ਸ਼ਰਧਾਲੂ ਬੈਠੇ ਸਨ, ਉਹ ਵੇਖਣ ਲੱਗੇ ਕਿ ਇਹ ਕੌਤਕ ਕੀ ਬਣ ਰਿਹਾ ਹੈ। ਸੰਤ ਬਾਬਾ ਜੀ ਆਪਣੇ ਆਸਣ 'ਤੇ ਅਡੋਲ ਬੈਠੇ ਰਹੇ। ਉਹ ਸੱਪ ਸਿੱਧਾ ਮਹਾਂਪੁਰਖਾਂ ਦੇ ਕੋਲ ਆਇਆ, ਚਰਨਾਂ ਲੱਗੇ ਲਾਗੇ ਆ ਕੇ ਇਕੱਠਾ ਹੋ ਕੇ ਇੱਕ ਦੋ ਮਿੰਟ ਰੁਕਿਆ ਰਿਹਾ।
ਇੱਕ ਤਰ੍ਹਾਂ ਨਾਲ ਜਿਵੇਂ ਨਮਸਕਾਰ ਕਰ ਰਿਹਾ ਹੋਵੇ। ਅਤੇ ਫਿਰ ਇੱਕ ਦੋ ਮਿੰਟ ਬਾਅਦ ਉਹ ਵਾਪਸ ਪਿਛਾਂਹ ਨੂੰ ਮੁੜ ਪਿਆ ਅਤੇ ਲਗਭਗ ਵੀਹ ਪੱਚੀ ਫੁੱਟ ਪਰੇ ਜਾ ਕੇ ਪਰੇ ਜਾ ਕੇ ਉਹ ਪੁੱਠਾ ਹੋ ਗਿਆ ਅਤੇ ਉਸਨੇ ਆਪਣਾ ਸਰੀਰ ਤਿਆਗ ਦਿੱਤਾ। ਬਾਬਾ ਜੀ ਇਹ ਸਭ ਵੇਖ ਕੇ ਉੱਠ ਪਏ ਅਤੇ ਕਹਿਣ ਲੱਗੇ, ਚਲੋ ਭਾਈ ਘੋੜੇ ਤਿਆਰ ਕਰੋ, ਇੰਨਾ ਹੀ ਕੰਮ ਸੀ। ਘਰ ਵਾਲਿਆਂ ਦੀ ਬੇਨਤੀ ਮੰਨ ਕੇ ਲੰਗਰ ਵਰਤਾਉਣ ਦਾ ਹੁਕਮ ਹੋਇਆ। ਲੰਗਰ ਛਕ ਕੇ ਸੰਗਤ ਡੇਰੇ ਵਾਪਸ ਆ ਗਈ। ਤਾਂ ਸ਼ਾਇਦ ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਖ ਉਹ ਸੱਪ ਦਾ ਉਧਾਰ ਕਰਨ ਲਈ ਹੀ ਸ਼ਾਇਦ ਦੀਨਾਨਗਰ ਗਏ ਸਨ। ਇਹ ਕੈਸਾ ਕੌਤਕ ਰਚਿਆ, ਸਭ ਹੈਰਾਨ ਸਨ ਕਿ ਇਹ ਕੈਸਾ ਕੌਤਕ ਹੈ ਬਾਬਾ ਜੀ ਨੇ ਰਚਿਆ। ਇੱਕ ਸੱਪ ਦਾ ਉਧਾਰ ਕਰਨ ਵਾਸਤੇ ਬਾਬਾ ਜੀ ਆਪਣੇ ਡੇਰੇ ਤੋਂ ਚੱਲ ਕੇ ਦੀਨਾਨਗਰ ਤੱਕ ਆਏ। ਸੋ ਇਹ ਸਨ ਮਹਾਂਪੁਰਖਾਂ ਦੇ ਕੌਤਕ। ਸੋ ਕਈਆਂ ਜੀਵਾਂ ਦਾ ਬਾਬਾ ਜੀ ਨੇ ਇਸੇ ਤਰ੍ਹਾਂ ਉਧਾਰ ਕੀਤਾ, ਸੰਸਾਰਿਕ ਜੀਵਾਂ ਦਾ ਵੀ, ਚੁਰਾਸੀ ਲੱਖ ਜੂਨ ਦਾ ਵੀ। ਸੋ ਆਓ ਆਪਾਂ ਆਪਾਂ ਵੀ ਮਲਪਾ ਖਾਣੇ ਦਾ ਤਿਆਗ ਕਰਕੇ ਅੰਮ੍ਰਿਤ ਛਕ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਲਿਓ ਅਤੇ ਨਾਲ ਹੀ ਸਾਡਾ ਚੈਨਲ ਦੇਸੀ ਲੋਕ ਪਿੰਡਾਂ ਵਾਲੇ ਸਬਸਕ੍ਰਾਈਬ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।